ਤੁਹਾਡੀ ਵੀਡੀਓ ਅਸਲੀ ਹੈ, ਤੁਹਾਡੀ ਵੀਡੀਓ ਨਕਲੀ ਹੈ, ਸਾਨੂੰ ਕੋਈ ਮਕਸਦ ਮਤਲਬ ਨਹੀਂ ਇਸ ਗੱਲ ਨਾਲ। ਤੁਸੀਂ ਇਹ ਦੱਸੋ ਵੀ ਤਿੰਨ ਨੌਜਵਾਨ ਕਿਸ ਗੱਲ 'ਚ ਚੱਕੇ? ਵੱਡੀ ਗੱਲ ਇਹ ਦੇਖਣ ਵਾਲੀ ਹੈ ਵੀ ਯਾਰ ਲੜਾਈ ਤੁਹਾਡੀ ਤੇ ਜਗਮਨ ਸਮਰੇ ਦੀ ਹੈ, ਲੋਕ ਕਿਉਂ ਪਿਸਣ ਉਹਦੇ 'ਚ? ਤੁਸੀਂ ਕਾਰਵਾਈ ਕਰ ਰਹੇ ਹੋ, ਬੰਦੇ ਨੂੰ ਲਿਆਓ, ਚੱਕ ਕੇ ਲਿਆਓ, ਫੜ ਕੇ ਲਿਆਓ, ਅੰਦਰ ਦਿਓ, ਸਾਨੂੰ ਕੀ ਫਰਕ ਹੈ? ਕਿ ਫੱਗੂ ਵਾਲੇ ਦੇ ਤਿੰਨ ਨੌਜਵਾਨ ਜਿਹੜੇ ਬੇਕਸੂਰ ਨੌਜਵਾਨ ਨੇ, ਉਹਨਾਂ ਤੇ ਪੁਲਿਸ ਦੀ ਧੱਕੇਸ਼ਾਹੀ, ਉਹਨਾਂ ਤੇ ਪੁਲਿਸ ਦਾ ਜ਼ਬਰ ਜ਼ੁਲਮ ਜਿਹੜਾ ਹੈ, ਉਹ ਬਹੁਤ ਤਸ਼ੱਦਦ ਜਿਹੜਾ ਹੈ, ਬਹੁਤ ਨਿਚਲੇ ਪੱਧਰ ਤੇ ਚਲਾ ਗਿਆ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਇਹ ਨੌਜਵਾਨ ਅੱਜ ਜੇਲ੍ਹ ਦੇ ਵਿੱਚ ਬੰਦ ਕੀਤੇ ਨੇ, ਇਹ ਬੰਦ ਇਸ ਕਰਕੇ ਕੀਤੇ ਨੇ ਕਿਉਂਕਿ ਜਗਮਨ ਸਮਰੇ ਦੇ ਕਿਤੇ ਨਾ ਕਿਤੋਂ ਸ਼ਰੀਕੇ ਚੋਂ ਸੀ। ਇਹਨਾਂ ਬੰਦਿਆਂ ਨੇ ਕਿਤੇ ਵੀ ਰੋਬੀ, ਰੋਮੀ, ਜੱਸੀ ਦਾ ਜ਼ਿਕਰ ਨਹੀਂ ਕੀਤਾ, ਕਿਤੇ ਵੀ ਇੱਕ ਜਗ੍ਹਾ ਵੀ ਇਹ ਜ਼ਿਕਰ ਨਹੀਂ ਕੀਤਾ ਕਿ ਉਹਦੀ ਕੋਈ ਕਿਸੇ ਤਰ੍ਹਾਂ ਦੀ ਸਾਡੀ ਉਹਦੇ ਨਾਲ ਕੋਈ ਗੱਲਬਾਤ ਹੋਈ ਹੈ, ਕੋਈ ਟੈਲੀਫੋਨਿਕ ਗੱਲ ਹੋਈ ਹੈ ਜਾਂ ਅਸੀਂ ਉਹਨੂੰ ਮਿਲੇ ਆ। ਉਹ ਜਾਣਦੇ ਵੀ ਹੈ ਨਹੀਂ ਇਹਨਾਂ ਬੰਦਿਆਂ ਨੂੰ। ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਅੱਜ ਕਿ ਪੁਲਿਸ ਨੇ ਇੱਕ ਫਰੈਸ਼ ਡੀਡੀਆਰ ਲਿਖੀ ਹੈ, ਜਿਹਦੇ 'ਚ ਕਿਹਾ ਕਿ ਆਹ ਪੈਸੇ ਦਾ ਲੈਣ ਦੇਣ ਸਾਂਭਣ ਦਾ ਕੰਮ ਜਿਹੜਾ ਹੈ, ਇਹ ਰੋਬੀ ਹੋਰੀ ਕਰਦੇ ਨੇ, ਜਦ ਕਿ ਜਗਮਨ ਸਮਰੇ ਨਾਲ ਰੋਮੀ ਤੇ ਜੱਸੀ ਦਾ ਤਾਂ ਲਿੰਕ ਹੀ ਨਹੀਂ, ਤੇ ਰੋਬੀ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਹਦੇ ਨਾਲ ਵਰਤ ਵਰਤਾਰਾ ਨਹੀਂ। ਜਗਮਨ ਪਿਛਲੇ 15 ਸਾਲਾਂ ਤੋਂ ਪਿੰਡ ਦੇ ਵਿੱਚ ਕੋਈ ਕਿਸੇ ਨਾਲ ਨਾਤਾ ਨਹੀਂ ਹੈ। ਪੰਜਾਬ ਦੀ ਮੌਜੂਦਾ ਸਰਕਾਰ, ਡੀਜੀਪੀ ਸਾਹਿਬ, ਮੁੱਖ ਮੰਤਰੀ ਸਾਹਿਬ, ਤੁਸੀਂ ਇਸ ਪੱਧਰ ਤੇ ਚਲੇ ਗਏ ਕਿ ਪੰਜਾਬ ਦੇ ਨੌਜਵਾਨਾਂ ਦੀ ਨੌਜਵਾਨੀ ਖਰਾਬ ਕਰਨ ਤੇ ਤੁਸੀਂ ਤੁਰੇ ਹੋਏ ਹੋ ਕਿ ਉਹਨਾਂ ਲੋਕਾਂ ਦੇ ਅੱਜ ਝੂਠਾ ਮੁਕੱਦਮਾ ਦਰਜ ਕਰਕੇ ਜੇਲ੍ਹ ਭੇਜ ਕੇ ਤੁਸੀਂ ਕੀ ਉਹਨਾਂ ਦੀ ਜਵਾਨੀ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰ ਰਹੇ? ਕਿੱਥੇ ਭਰਪਾਈ ਹੋਊਗੀ ਇਹਦੀ? ਕਿੱਥੇ ਦੇਣਾ ਦਿਓਗੇ ਇਹਨਾਂ ਚੀਜ਼ਾਂ ਦਾ ਤੁਸੀਂ ਲੋਕ ਕਿ ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਬਰਬਾਦੀ ਵੱਲ ਤੋਰਨ ਵਾਸਤੇ ਲੱਗੇ ਹੋਏ ਹੋ? ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਪਿਛਲੇ 2 ਦਿਨਾਂ ਤੋਂ ਸਾਡੀ ਜਿਹੜੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਉਹ ਆਵਾਜ਼ ਨੂੰ ਬੁਲੰਦ ਕਰ ਰਹੇ ਹੋ, ਕਿਉਂਕਿ ਫੱਗੂ ਵਾਲੇ ਦੇ ਤਿੰਨ ਨੌਜਵਾਨ ਜਿਹੜੇ ਬੇਕਸੂਰ ਨੌਜਵਾਨ ਨੇ, ਉਹਨਾਂ ਤੇ ਪੁਲਿਸ ਦੀ ਧੱਕੇਸ਼ਾਹੀ, ਉਹਨਾਂ ਤੇ ਪੁਲਿਸ ਦਾ ਜ਼ਬਰ ਜ਼ੁਲਮ ਜਿਹੜਾ ਹੈ, ਉਹ ਬਹੁਤ ਤਸ਼ੱਦਦ ਜਿਹੜਾ ਹੈ, ਬਹੁਤ ਨਿਚਲੇ ਪੱਧਰ ਤੇ ਚਲਾ ਗਿਆ, ਕਿਉਂਕਿ ਇਹਨਾਂ ਨੌਜਵਾਨਾਂ ਦਾ ਕੋਈ ਕਸੂਰ ਨਹੀਂ। ਮੈਂ ਇੱਥੇ ਥੋੜਾ ਜਿਹਾ ਇੱਕ ਫੈਕਟ ਤੁਹਾਨੂੰ ਦਿਖਾਉਣਾ ਚਾਹੁੰਦਾ ਵੀਰੋ। ਇਹ ਇੱਕ FIR ਹੈ, ਆ ਕਾਪੀ ਹੈ ਮੇਰੇ ਕੋਲ FIR ਦੀ। ਇਹ ਤਕਰੀਬਨ 5 ਪੇਜਾਂ ਦੀ ਜਿਹੜੀ FIR ਹੈ। ਇਹ FIR ਜਿਹੜੀ ਹੈ, ਇਹਦੇ ਚ ਬਲਹਾਰ ਸਿੰਘ ਪੁੱਤਰ ਰੇਸ਼ਮ ਸਿੰਘ ਵਾਸੀ ਕੜੈਲ ਮੂਹਨਕ ਏਰੀਏ ਦਾ ਰਹਿਣ ਵਾਲਾ ਹੈ। ਜਿਹੜੀ FIR ਜਗਮਨ ਸਮਰਾ ਪੁੱਤਰ ਦਵਿੰਦਰ ਸਿੰਘ ਦੇ ਖਿਲਾਫ ਹੋਈ, ਇਹ FIR 23/10/2021 ਨੂੰ ਹੋਈ। FIR number 117 ਹੈ, ਜਿਹਦੇ 420 ਦਾ ਜਿਹੜੀ ਧਾਰਾ ਲਾ ਕੇ ਇਹ FIR ਹੋਈ। ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੇ ਇਹ ਨੌਜਵਾਨ ਅੱਜ ਜੇਲ੍ਹ ਦੇ ਵਿੱਚ ਬੰਦ ਕੀਤੇ ਨੇ, ਇਹ ਬੰਦ ਇਸ ਕਰਕੇ ਕੀਤੇ ਨੇ ਕਿਉਂਕਿ ਜਗਮਨ ਸਮਰੇ ਦੇ ਕਿਤੇ ਨਾ ਕਿਤੋਂ ਸ਼ਰੀਕੇ ਚੋਂ ਸੀ। ਅੱਜ ਦਹਿਸ਼ਤ ਪਾਉਣ ਦੇ ਚੱਕਰ ਦੇ ਵਿੱਚ ਪੁਲਿਸ ਦਾ ਜਿਹੜਾ ਇਹੋ ਜਿਹਾ ਰੋਲ ਅਦਾ ਕੀਤਾ ਪੁਲਿਸ ਨੇ ਮਾੜਾ ਕਿ ਅੱਜ ਨੌਜਵਾਨੀ ਨੂੰ ਕੁਰਾਹੇ ਪੈਣ ਲਈ ਇਹ ਮਜਬੂਰ ਕਰਨ ਲੱਗੇ ਨੇ, ਕਿਉਂਕਿ ਇਹੋ ਜਿਹੇ ਕੰਮ ਅੱਜ ਤੋਂ 30 ਸਾਲ ਪਹਿਲਾਂ ਵੀ ਸ਼ੁਰੂ ਹੋਏ ਸੀ, ਜਦੋਂ ਐਂ ਜਿਹੜੇ ਨੌਜਵਾਨਾਂ ਤੇ ਝੂਠੇ ਪੁਲਿਸ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਜਾਂਦਾ ਸੀ ਤੇ ਫਿਰ ਕਹਿੰਦੇ ਨੇ ਪੰਜਾਬ ਦੀ ਨੌਜਵਾਨੀ ਕੁਰਾਹੇ ਪੈ ਰਹੀ ਹੈ।
ਇਹਦੇ ਵਿੱਚ ਇੱਕ ਦਰਖਾਸਤ ਜਿਹੜੀ ਹੈ ਬਲਹਾਰ ਸਿੰਘ ਵੱਲੋਂ 29/6/2021 ਨੂੰ ਦਿੱਤੀ ਗਈ ਆ। ਲਿਖਿਆ ਹੋਇਆ ਹੈ, ਦਰਖਾਸਤ ਨੰਬਰ ਹੈ 7335। ਇਹ ਦਰਖਾਸਤ ਦਿੱਤੀ ਗਈ ਜਗਮਨ ਸਮਰੇ ਦੇ ਖਿਲਾਫ ਕਿ ਉਹਨੇ ਮੇਰੇ ਤੋਂ 32,50,000 ਰੁਪਇਆ ਲਿਆ 2017 ਦੇ ਵਿੱਚ। ਮੈਂ ਕੱਲ੍ਹ ਇੱਕ ਗੱਲ ਬੋਲੀ ਸੀ ਕਿ 2017 ਦਾ ਪਰਚਾ, ਪਰ 2017 ਦਾ ਇਹ ਐਪੀਸੋਡ ਹੈ ਤੇ ਪਰਚਾ ਜਿਹੜਾ ਉਹ 2021 ਚ ਹੋਇਆ। ਉਹ ਕਹਿੰਦਾ 32,50,000 ਰੁਪਇਆ ਮੈਨੂੰ ਵਰਕ ਪਰਮਿਟ ਦੇਣ ਵਾਸਤੇ ਜਗਮਨ ਸਮਰੇ ਨੇ ਲਿਆ। ਸਾਡਾ ਕੋਈ ਮਤਲਬ ਨਹੀਂ ਆ ਉਹ ਕਿਹਦੇ ਲਈ ਲਿਆ, ਕਿਹਨੇ ਪੈਸੇ ਦਿੱਤੇ, ਕਿਹਨੇ ਨਹੀਂ ਦਿੱਤੇ। ਉਹ ਅਗਲੇ ਨੇ ਪੈਸੇ ਦਿੱਤੇ, ਉਹਨੇ ਕੋਈ ਕੰਮ ਨਹੀਂ ਕੀਤਾ ਤੇ ਉਹਨੇ ਅਗਲੇ ਨੇ ਪਰਚਾ ਕਰਾਤਾ ਉਹਦੇ ਤੇ। ਤੇ ਜਗਮਨ ਸਮਰਾ 2021 ਦੇ ਵਿੱਚ ਫਿਰੋਜ਼ਪੁਰ ਜੇਲ੍ਹ 'ਚ ਬੰਦ ਸੀ, ਜਦੋਂ ASI Bhagwant Singh ਨੇ ਜਿਹੜਾ ਉਹਦੇ ਬਿਆਨ ਲਏ। ਮੈਂ ਦੱਸਣਾ ਚਾਹੁੰਦਾ, ਇਹ ਪੂਰੀ ਦਰਖਾਸਤ ਦੇ ਵਿੱਚ ਇਹਦੇ 'ਚ ਪੰਜ ਬੰਦੇ ਨੇ, ਇੱਕ ਜਿਨ੍ਹਾਂ ਦਾ ਨਾਂ ਹੈ, ਪੰਜ ਬੰਦਿਆਂ ਦਾ ਨਾਂ ਹੈ ਬਲਹਾਰ ਸਿੰਘ ਪੁੱਤਰ ਰੇਸ਼ਮ ਸਿੰਘ, ਜਗਮਨ ਸਮਰਾ ਪੁੱਤਰ ਦਵਿੰਦਰ ਸਿੰਘ, ਤੇ ਇਹਦੇ 'ਚ ਇੱਕ ਬੰਦਾ ਜਿਹੜਾ ਹੈ ਉਹ ਮੁਹੰਮਦ ਹੁਰਾਨ ਪੁੱਤਰ ਇਕਬਾਲ ਮੁਹੰਮਦ, ਵਾਸੀ ਬੁਰਜ ਬਘੇਲ ਮਲੇਰਕੋਟਲੇ ਦਾ ਰਹਿਣ ਵਾਲਾ, ਜਿਹਨੂੰ ਗਵਾਹ ਦੇ ਤੌਰ ਤੇ ਰੱਖਿਆ ਹੈ ਬਲਹਾਰ ਸਿੰਘ ਨੇ। ਤੇ ਇਹ ਪੂਰੀ ਦੋਨਾਂ ਦੇ ਬਿਆਨ ਇਹਦੇ 'ਚ ਆਹ ਪੇਜਾਂ 'ਤੇ ਦਰਜ ਨੇ। ਆ ਮੈਂ ਕੱਲੀ ਕੱਲੀ ਚੀਜ਼ ਤੇ ਟਿੱਕ ਵੀ ਲਾਇਆ। ਇਹ ਦਰਜ ਨੇ ਸਾਰੇ ਬਿਆਨ, ਇਹ ਜਿਹੜੇ ਇਹ ਬਿਆਨ ਦਰਜ ਨੇ ਤਿੰਨਾਂ ਬੰਦਿਆਂ ਦੇ, ASI ਦੇ ਵੀ ਦਰਜ ਨੇ, ਉਦੋਂ ਬਾਅਦ ਇਹਦੇ ਬਲਹਾਰ ਦੇ ਵੀ ਦਰਜ ਨੇ ਤੇ ਮੁਹੰਮਦ ਜਿਹੜਾ ਹੁਰਾਨ ਹੈ ਉਹਦੇ ਵੀ ਦਰਜ ਨੇ। ਇਹਨਾਂ ਬੰਦਿਆਂ ਨੇ ਕਿਤੇ ਵੀ ਰੋਬੀ, ਰੋਮੀ, ਜੱਸੀ ਦਾ ਜ਼ਿਕਰ ਨਹੀਂ ਕੀਤਾ। ਕਿਤੇ ਵੀ ਇੱਕ ਜਗ੍ਹਾ ਵੀ ਇਹ ਜ਼ਿਕਰ ਨਹੀਂ ਕੀਤਾ ਕਿ ਉਹਦੀ ਕੋਈ ਕਿਸੇ ਤਰ੍ਹਾਂ ਦੀ ਸਾਡੀ ਉਹਦੇ ਨਾਲ ਕੋਈ ਗੱਲਬਾਤ ਹੋਈ ਹੈ, ਕੋਈ ਟੈਲੀਫੋਨਿਕ ਗੱਲ ਹੋਈ ਹੈ ਜਾਂ ਅਸੀਂ ਉਹਨੂੰ ਮਿਲੇ ਹਾਂ। ਉਹ ਜਾਣਦੇ ਵੀ ਹੈ ਨਹੀਂ ਇਹਨਾਂ ਬੰਦਿਆਂ ਨੂੰ। ਤੇ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਅੱਜ ਕਿ ਪੁਲਿਸ ਨੇ ਇੱਕ ਫਰੈਸ਼ DDR ਲਿਖੀ ਹੈ, ਜਿਹਦੇ 'ਚ ਕਿਹਾ ਕਿ ਆਹ ਪੈਸੇ ਦਾ ਲੈਣ ਦੇਣ ਸਾਂਭਣ ਦਾ ਕੰਮ ਜਿਹੜਾ ਹੈ ਇਹ ਰੋਬੀ ਹੋਰੀਂ ਕਰਦੇ ਨੇ, ਜਦ ਕਿ ਜਗਮਨ ਸਮਰੇ ਨਾਲ ਰੋਮੀ ਤੇ ਜੱਸੀ ਦਾ ਤਾਂ ਲਿੰਕ ਹੀ ਨਹੀਂ, ਤੇ ਰੋਬੀ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਹਦੇ ਨਾਲ ਵਰਤ ਵਰਤਾਰਾ ਨਹੀਂ, ਜਗਮਨ ਪਿਛਲੇ 15 ਸਾਲਾਂ ਤੋਂ ਪਿੰਡ ਦੇ ਵਿੱਚ ਕੋਈ ਕਿਸੇ ਨਾਲ ਨਾਤਾ ਨਹੀਂ ਹੈ। ਸੋ ਸਾਡਾ ਮਕਸਦ ਇਹ ਹੈ ਕਿ ਅੱਜ ਜਿਹੜਾ ਪੰਜਾਬ ਦੀ ਮੌਜੂਦਾ ਸਰਕਾਰ, DGP ਸਾਹਿਬ, ਮੁੱਖ ਮੰਤਰੀ ਸਾਹਿਬ, ਤੁਸੀਂ ਇਸ ਪੱਧਰ ਤੇ ਚਲੇ ਗਏ ਕਿ ਪੰਜਾਬ ਦੇ ਨੌਜਵਾਨਾਂ ਦੀ ਨੌਜਵਾਨੀ ਖਰਾਬ ਕਰਨ ਤੇ ਤੁਸੀਂ ਤੁਰੇ ਹੋਏ ਹੋ, ਕਿ ਉਹਨਾਂ ਲੋਕਾਂ ਦੇ ਅੱਜ ਝੂਠਾ ਮੁਕੱਦਮਾ ਦਰਜ ਕਰਕੇ ਜੇਲ੍ਹ ਭੇਜ ਕੇ ਤੁਸੀਂ ਕੀ ਉਹਨਾਂ ਦੀ ਜਵਾਨੀ ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰ ਰਹੇ? ਕਿੱਥੇ ਭਰਪਾਈ ਹੋਊਗੀ ਇਹਦੀ? ਕਿੱਥੇ ਦੇਣਾ ਦਿਓਗੇ ਇਹਨਾਂ ਚੀਜ਼ਾਂ ਦਾ ਤੁਸੀਂ ਲੋਕ, ਕਿ ਜਿਹੜਾ ਪੰਜਾਬ ਦੀ ਨੌਜਵਾਨੀ ਨੂੰ ਬਰਬਾਦੀ ਵੱਲ ਤੋਰਨ ਵਾਸਤੇ ਲੱਗੇ ਹੋਏ ਹੋ, ਕਿ ਇੱਕ ਆਪਣੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ, ਇੱਕ ਮੁੱਖ ਮੰਤਰੀ ਦੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ DGP ਸਾਹਿਬ ਤੁਸੀਂ ਇਹ ਕੰਮ ਕਰ ਰਹੇ ਹੋ? ਇਹਦੀ ਭਰਪਾਈ ਕਿੱਥੇ ਕਰੋਗੇ? ਕਿਵੇਂ ਇਸ ਚੀਜ਼ ਨੂੰ ਦਿਓਗੇ? ਤੇ ਮੈਂ ਇੱਥੇ ਅੱਜ ਪੰਜਾਬ ਪੁਲਿਸ ਨੂੰ, ਮੈਂ ਮੁੱਖ ਮੰਤਰੀ ਨੂੰ ਤੇ ਨਾਲ ਪੰਜਾਬ ਸਰਕਾਰ ਨੂੰ ਤੇ ਪੰਜਾਬ ਦੇ ਵਸਨੀਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਭਰਾਵੋ, ਵੀਰੋ, ਮੇਰੀਓ ਭੈਣੋ, ਮਾਮੋ, ਇਹ ਚੀਜ਼ ਨੂੰ ਸਮਝੋ, ਇਹ ਉਹ ਲੋਕ ਨੇ ਆਪਣੀ ਈਗੋ ਨੂੰ, ਆਪਣੇ ਹਠ ਨੂੰ, ਆਪਣੇ ਹੰਕਾਰ ਨੂੰ ਜਿਉਂਦਾ ਰੱਖਣ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਜਿਵੇਂ ਆਹ ਤਿੰਨੇ ਨੌਜਵਾਨਾਂ ਤੇ ਇਹਨਾਂ ਨੇ ਪਰਚਾ ਦਿੱਤਾ ਤੇ ਪਰਚਾ ਦੇ ਕੇ ਉਹਨਾਂ ਨੂੰ ਝੂਠੇ ਮੁਕੱਦਮੇ 'ਚ ਫਸਾ ਕੇ ਜੇਲ੍ਹ ਦੇ ਵਿੱਚ ਭੇਜਿਆ। ਤੇ ਅਸੀਂ ਇਸ ਗੱਲ ਦੀ ਪੂਰਨ ਕਰੜੀ ਨਿੰਦਾ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਅਲਟੀਮੇਟਮ ਦਿੰਦੇ ਹਾਂ ਕਿ ਨੌਜਵਾਨਾਂ ਦਾ ਪਰਚਾ ਜਿਹੜਾ ਮੁਕੱਦਮਾ ਦਰਜ ਕੀਤਾ ਉਹ ਜਲਦ ਤੋਂ ਜਲਦ ਰੱਦ ਕੀਤਾ ਜਾਵੇ ਤੇ ਨੌਜਵਾਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ।